ਇਦੋਂ ਪਹਿਲਾਂ ਵਾਲੇ ਸਰਕਾਰਾਂ ਨੇ ਨੈਗੇਟਿਵਿਟੀ ਫੈਲਾਈ ਹੈ, ਖਜ਼ਾਨਾ ਖਾਲੀ ਹੈ ਜੀ। ਦੱਸੋ ਫਿਰ ਮੰਤਰੀ ਕਾਹਦਾ ਬਣਿਆ ਫਿਰਦਾ ਫਿਰ ਤੂੰ, ਜੇ ਖਜ਼ਾਨਾ ਹੀ ਖਾਲੀ ਹੈ? ਦੋ ਸਾਲ ਹੋਣ ਵਾਲੇ ਨੇ ਸੋਲਾਂ ਮਾਰਚ ਨੂੰ, ਦੋ ਸਾਲ ਹੋ ਜਾਣਗੇ ਆਪਣੀ ਸਰਕਾਰ ਨੂੰ। ਇੱਕ ਵਾਰ ਵੀ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਜਿਹੜੇ ਕੰਮ ਵਾਸਤੇ ਕਹਿੰਦੇ ਹੋ ਪੈਸੇ ਦਿੰਨੇ ਆ, ਖਜ਼ਾਨਾ ਨਹੀਂ ਖਾਲੀ ਹੁੰਦਾ, ਨੀਅਤ ਖਾਲੀ ਹੁੰਦੀ ਹੈ। ਉਹਨਾਂ ਦੇ ਨੀਤਾਂ ਖਾਲੀ ਸੀਗੀਆਂ। ਅਸੀਂ ਉਸੇ ਰੈਵਨਿਊ ਨੂੰ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ, ਲੀਕੇਜ ਬੰਦ ਕਰਤੀ, ਹੁਣ ਖਜ਼ਾਨਾ ਭਰ ਰਿਹਾ ਹੈ। ਜਦੋਂ ਖਜ਼ਾਨਾ ਭਰਦਾ ਤਾਂ ਮੂੰਹ ਖਜ਼ਾਨੇ ਦਾ ਤੁਹਾਡੇ ਵੱਲ ਨੂੰ। ਸੁਣਿਆ ਸੀ ਕਦੇ ਕਿ ਸਰਕਾਰ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਸਕਦੀ ਹੈ? ਸਰਕਾਰ ਵੇਚਣਾ ਤਾਂ ਦੇਖਿਆ ਸੀਗਾ ਕਿ ਆਪਦੇ ਵਾਲਾ ਵੇਚਤਾ ਭਾਈ ਘਾਟਾ ਦਿਖਾ ਕੇ, ਖਰੀਦਿਆ ਸੀ। ਬਿਆਲੀ ਹਜ਼ਾਰ ਨੌਂ ਸੌ ਬਾਨਵੇਂ ਸਰਕਾਰੀ ਨੌਕਰੀਆਂ ਦੇ ਕੇ ਮੋਗੇ ਵਾਲੇ ਤੁਹਾਡੇ ਸਾਹਮਣੇ ਖੜਾ ਮੈਂ, ਬਿਆਲੀ ਹਜ਼ਾਰ ਨੌਂ ਸੌ ਬਾਨਵੇਂ ਮੁੰਡੇ ਕੁੜੀਆਂ ਨੂੰ, ਔਰ ਮੈਰਿਟ ਦੇ ਬੇਸ ਤੇ। ਇੱਕ ਬੰਦਾ ਕਹਵੇ ਕਿ ਪੈਸੇ ਲੱਗੇ ਸੀ, ਇੱਕ ਬੰਦਾ ਕਹਦੇ ਇੱਕ ਰੁਪਈਆ ਵੀ ਲੱਗਿਆ ਸੀ, ਮੈਂ ਚਾਹ ਪਿਆਈ ਸੀ ਕਿਸੇ ਨੂੰ? ਨਾ। ਕਈ ਤਾਂ ਇਹੋ ਜਿਹੇ ਵੀ ਮਿਲੇ ਮੈਨੂੰ, ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ ਤੀਹ ਪੈਂਤੀ ਲੱਖ ਦਾ ਕਰਜ਼ਾ ਵੀ ਲੈ ਲਿਆ ਸੀ, ਬਸ ਤਿਆਰੀ ਸੀ, ਅਚਾਨਕ ਘਰੇ ਚਿੱਠੀ ਆ ਗਈ ਬਿਜਲੀ ਬੋਰਡ ਦੀ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ ਤੇ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ। ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, ਪੈਂਤੀ ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ। ਇੱਕ ਹੁਣੇ ਮੁੰਡਾ ਕੋਈ ਆਇਆ ਮੈਨੂੰ ਮਿਲਿਆ ਚਾਰ ਪੰਜ ਦਿਨ ਪਹਿਲਾਂ, ਉਹ ਆ ਗਿਆ ਕੈਨੇਡਾ ਤੋਂ, ਟੋਰਾਂਟੋ ਤੋਂ ਆਇਆ, ਤਿੰਨ ਚਾਰ ਮਹੀਨੇ ਕਹਿੰਦਾ ਮੈਨੂੰ ਹੋ ਗਏ ਜੀ ਆਏ। ਮੈਂ ਕਿਹਾ ਵੀ ਕਿਵੇਂ ਹੈ? ਕਹਿੰਦਾ ਜੀ ਮੈਂ ਇੱਥੇ ਕੰਮ ਸ਼ੁਰੂ ਕਰ ਲਿਆ। ਮੈਂ ਕਿਵੇਂ ਲੱਗ ਰਿਹਾ? ਉਹਨੇ ਗੱਲ ਬੜੀ ਵਧੀਆ, ਬੜੀ ਟੱਚਿੰਗ ਗੱਲ ਕਹੀ। ਉਹ ਕਹਿੰਦਾ ਜੀ ਮੈਂ ਕੈਨੇਡਾ ਦੀ ਕਮਾਈ ਨਾਲੋਂ ਕੁਛ ਹਜ਼ਾਰ, ਕੁਛ ਥੋੜੇ ਜਿਹੇ ਕੁਛ ਹਜ਼ਾਰ ਰੁਪਏ ਕੈਨੇਡਾ 'ਚ ਮਹੀਨੇ ਜਿੰਨੇ ਮੈਂ ਕਮਾਉਂਦਾ ਸੀ ਉਹਦੇ ਨਾਲੋਂ ਕੁਛ ਹਜ਼ਾਰ ਰੁਪਏ ਘੱਟ ਕਮਾਉਣਾ, ਪਰ ਮੈਂ ਫਾਇਦੇ 'ਚ ਆ। ਮੈਂ ਫਾਇਦਾ ਕੀ ਹੈ? ਕਹਿੰਦਾ ਜਿਹੜੀ ਸ਼ਾਮ ਨੂੰ ਬੇਬੇ ਬਾਪੂ ਨਾਲ ਬਹਿ ਕੇ ਰੋਟੀ ਖਾਣਾ ਨਾ, ਤਾਂ ਜਿਹੜਾ ਐਤਵਾਰ ਨੂੰ ਭੂਆ ਕੋਲੇ ਜਾ ਕੇ ਜਾਂ ਮਾਮੇ ਮਾਮੀਆਂ ਕੋਲੇ ਜਾ ਕੇ ਸਿਰ ਪਸਰਾਉਣਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਸ ਗੱਲ ਨੂੰ ਤਾਂ ਤਰਸੇ ਪਏ ਸੀ। ਕਹਿੰਦਾ ਜੀ ਉੱਥੇ ਉੱਥੇ ਮਸ਼ੀਨਾਂ ਵਾਂਗੂ ਬੰਦੇ ਤੁਰੇ ਫਿਰਦੇ ਆ, ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ। ਸੋ ਆਪਦੇ ਨਵੇਂ ਕੰਮ ਕਰੋ, ਨੌਕਰੀਆਂ ਵੰਡਣ ਵਾਲੇ ਨਹੀਂ। ਆਪਾਂ ਨੇ ਹੁਣ ਤੱਕ ਕਿਹੜਾ ਸਿਸਟਮ ਕ੍ਰੀਏਟ ਕੀਤਾ ਜਿਹੜਾ ਨੌਕਰੀਆਂ ਵੰਡਣ ਵਾਲਾ ਨਹੀਂ ਸੀ, ਨੌਕਰੀਆਂ ਮੰਗਣ ਵਾਲਾ ਸੀ? ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਨੌਕਰੀਆਂ ਮੰਗਣ ਵਾਲੇ, ਨੌਕਰੀਆਂ ਵੰਡਣ ਵਾਲੇ ਬਣਨ।